ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੋ ਝੋਟੀਆਂ, ਇੱਕ ਸੂਈ ਆ ਤੇ ਇੱਕ ਸੂਣ ਵਾਲੀ ਝੋਟੀ ਆ ਜੀ ਨਿੰਮੇ ਬਾਈ ਕੋਲ। ਆਜੋ ਗੱਲਬਾਤ ਕਰਦੇ ਆਂ ਜੀ ਭਾਜੀ ਹੋਣਾਂ ਨਾਲ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ।
ਕੀ ਹਾਲ ਚਾਲ ਜੀ?
ਵਧੀਆ ਵਧੀਆ, ਚੜ੍ਹਦੀ ਕਲਾ, ਕਿਰਪਾ ਮਹਾਰਾਜ ਜੀ। ਮਹੀਆਂ ਮਤਲਬ ਕਿ ਉਦੋਂ ਵੀਡੀਓ ਦੇ ਉੱਤੇ ਪਾਈਆਂ ਸੀ ਤੇ ਵੀਡੀਓ ਵਾਲੀਆਂ ਵੇਗੀਆਂ, ਇੱਕ ਝੋਟੀ ਰਹਿ ਗਈ ਆ ਤੇ ਥੋੜੀ ਜਿਹੀ ਝੋਟੀ ਢਿੱਲੀ ਹੋ ਗਈ ਠੰਡ ਕਰਕੇ, ਤੇ ਚਾਰ ਝੋਟੀਆਂ ਹੋਰ ਵੀ ਗਈਆਂ।
ਅੱਛਾ, ਠੀਕ ਠੀਕ ਹੈ, ਠੀਕ ਹੈ।
ਬਹੁਤ ਹੀ ਵਧੀਆ ਮਤਲਬ ਕਿ ਲੋਕਾਂ ਨੇ ਪਿਆਰ ਦਿੱਤਾ, ਮਤਲਬ ਕਿ 6-7 ਹਜ਼ਾਰ ਵੀਡੀਓ ਚੱਲ ਗਈ ਆ।
ਹਾਂਜੀ ਹਾਂਜੀ, ਬਹੁਤ ਵਧੀਆ ਚੱਲਣ ਦੀ ਵੀਡੀਓ ਤਾਂ ਨੇ।
ਚਲੋ ਲੋਕਾਂ ਦੇ ਪਿਆਰ ਦੇ ਨਾਲ ਹੀ ਅਸੀਂ ਤੁਰੇ ਫਿਰਦੇ ਆ।
ਹਾਂਜੀ ਹਾਂਜੀ ਹਾਂਜੀ।
ਮਹਾਰਾਜ ਸੱਚੇ ਪਾਤਸ਼ਾਹ ਚਲੋ ਮਤਲਬ ਕਿ ਸਾਨੂੰ ਕੋਈ ਪ੍ਰੇਮ ਕਰਦੇ ਆ ਤੇ ਫੇਰ ਹੀ ਮਤਲਬ ਕਿ ਕਾਰੋਬਾਰ ਚੱਲਦਾ ਵਾ।
ਹਾਂ ਚਲੋ।
ਤੇ ਸਾਫ ਸੁਥਰਾ ਕੰਮ ਕਰੀਏ ਤੇ ਫਿਰ ਮਤਲਬ ਕਿ ਗੱਲ ਇਦਾਂ ਵਾ ਵੀ ਸਦਾ ਬਹਾਰੀ ਆ, ਸਾਰੇ ਪ੍ਰੇਮ ਕਰਦੇ ਆ।
ਹਾਂਜੀ ਹਾਂਜੀ।
ਤੇ ਮਤਲਬ ਕਿ ਆਪਾਂ ਨੂੰ ਤਾਂ YouTube ਤੇ ਵੀਡੀਓ ਪਾਉਂਦੇ 3-4 ਸਾਲ ਹੀ ਹੋ ਗਏ ਸੀ। ਚਲੋ ਮਾਲਕ ਦੀ ਕਿਰਪਾ ਨਾਲ ਆ ਚਲੋ ਚੈਨਲ ਮੁੰਡੇ ਨੇ ਆਪਣਾ ਬਣਾਇਆ ਵਾ। ਤੇ ਦੋ ਝੋਟੀਆਂ ਵਾ, ਇਹ ਰਾਤ ਦੀ ਸੂਈ ਹੈ ਝੋਟੀ, 9-10 ਵਜੇ ਦੀ ਸੂਈ ਆ, ਦੂਜਾ ਸੂਆ ਛਿੱਗੀ ਹੋਣੀ ਹੈ ਝੋਟੀ।
ਰਾਤ ਦੀ ਸੂਈ ਹੈ,
ਪਹਿਲੇ ਸੂਏ ਤੋਂ 13 ਤੋਂ 14 ਕਿਲੋ ਕੱਢਿਆ ਵਾ।
ਛਿੱਗੀ,
ਇਹੋ ਜਿਹੀ ਝੋਟੀ, ਹਾਂ, ਬਹੁਤ ਜ਼ਿਆਦਾ ਅਸਲ ਝੋਟੀ, ਅਸਲ ਵਾ ਇਹ, ਅਸਲ ਵਾ।
13 ਤੋਂ 14 ਕਿਲੋ। ਬਹੁਤ ਜ਼ਿਆਦਾ ਝੋਟੀ ਚੰਗੀ ਆ ਤੇ ਸਿੰਗੀ ਸੰਗੀ ਬਹੁਤ ਚੰਗੀ ਹੈ ਝੋਟੀ।
ਜੇਰ ਜਾਰ ਬੜੀ ਵਧੀਆ ਪਾਤੀ, ਕੱਢੋ ਬਾਹਰ ਨੂੰ ਉਠਾ ਲਓ। ਬਹੁਤ ਕੱਦ ਕੁੱਦ ਦੀ ਚੰਗੀ ਆ, ਬਰੀਕੀ ਬਰਾਕੀ ਬੜੀ ਆ ਵੀ, ਬਰੀਕੀ ਬਰਾਕੀ ਬੜੀ ਆ।
ਕੱਦ ਬਹੁਤ ਵੱਡਾ ਹੈ। ਆਹ ਵੇਖੋ, ਹੁਣ ਵੇਖੋ, ਸਾਫ ਹੀ ਬਹੁਤ ਜ਼ਿਆਦਾ ਥੱਲੇ ਉਹਨੇ,
ਇਹ ਕਿ ਹੱਥ ਤੇ ਵੇਖ ਕੇ ਠੰਡੀ ਧੀਰੀ ਬੜੀ ਆ, ਠੰਡੀ ਧੀਰੀ ਬੜੀ ਆ।
ਬਹੁਤ ਜ਼ਿਆਦਾ ਚੰਗੀ ਹੈ ਝੋਟੀ।
ਔਰ ਕੱਟੀ ਨੇ ਇਹ ਇਸ ਤਰ੍ਹਾਂ ਵੀ ਜੇਰ ਵੀ ਝੋਟੀ ਨੇ ਨਾ 3 ਘੰਟਿਆਂ ਬਾਅਦ ਸੁੱਟਤੀ ਵੀ, ਬਹੁਤ ਵਧੀਆ ਇਦਾਂ 3 ਘੰਟਿਆਂ ਬਾਅਦ ਜੇਰ ਸੁੱਟਤੀ ਆ।
ਅੱਛਾ,
ਚਵਾਈ ਵੀ ਇੱਕ ਨੰਬਰ ਦੀ ਨਿਕਲੀ ਆ, ਚਵਾਈ ਵੀ ਨਾ ਬਹੁਤ ਜ਼ਿਆਦਾ ਪਿਛਲੇ ਪਾਸੇ ਬਹੁਤ ਚੰਗੀ ਚਵਾਈ ਨਿਕਲੀ ਆ। ਹੁਣ ਬੱਚੇ ਨੂੰ ਚੰਗਾ ਕੇ 2-3 ਕਿਲੋ ਬੋਲਾ ਚੋਇਆ। ਅਸਲ ਵਾ, ਅਸਲ ਇਹ ਅਸਲ ਵਾ, ਮਤਲਬ ਕਿ ਕੱਢਿਆ ਵਾ ਦੋ ਥੱਲੇ ਬੱਚੇ ਨੂੰ ਚੰਗਾ ਕੇ ਨਾ ਜਾ ਕੇ 2-2.5 3 ਕਿਲੋ ਚੋ ਕੇ ਇਹਨੂੰ ਢਾਇਆ ਵਾ।
ਬਹੁਤ ਬਹੁਤ ਜ਼ਿਆਦਾ ਚੰਗੀ ਹੈ ਝੋਟੀ ਤੇ।
ਇਹੋ ਜਿਹੀ ਝੋਟੀ ਦਾ ਤਾਂ ਤਰ੍ਹਾਂ ਮੁੱਲ ਹੀ ਕੋਈ ਨਹੀਂਗਾ। ਝੋਟੀ ਦੇ 2.25 ਦੀ ਭਾਵੇਂ ਵੇਚ ਲਈਏ, 2 ਦੀ ਵੀ ਇਹਦੀ ਹੈਗੀ ਆ ਝੋਟੀ।
ਵੇਚ ਸਕਦੇ। ਹਾਂਜੀ ਹਾਂਜੀ।
ਮਤਲਬ ਕਿ ਦੇਣ ਲੈਣ ਵਾਲੀ ਗੱਲ, ਜੇ ਕੋਈ ਪ੍ਰੇਮ ਸਾਡੇ ਨਾਲ ਭੈਣ ਭਰਾ ਕਰਦੇ ਨਾ ਤੇ ਮੁੱਲ ਨਹੀਂ ਆਪਾਂ ਜ਼ਿਆਦਾ ਕਰਨਾ, 1.32 ਦੀ ਦੇਣੀ ਆ, ਮੁੱਲ ਭਾਵੇਂ 1.40 ਕਰ ਲਈਏ, 1.32 ਦੇਣੀ, ਡੇਢ ਨੂੰ ਤੇ ਵਿਕਦੀ ਵਿਕਦੀ ਆ ਤੇ ਵੀ ਡੇਢ ਨੂੰ ਤੇ ਵਿਕਦੀ ਵਿਕਦੀ ਆ।
ਇਹੋ ਜਿਹੀ ਝੋਟੀ 2-2 ਲੱਖ ਦੀ ਵਿਕਦੀ ਆ। ਚਲੋ। ਹਾਂਜੀ ਹਾਂਜੀ।
ਇਹ ਸੂਣ ਵਾਲੀ ਝੋਟੀ 10 ਤਰੀਕ ਨੂੰ ਦਿਨ ਪੂਰੇ ਆ। ਸੂਆ ਦੂਜਾ ਵਾ, ਝੋਟੀ ਨੇ ਦੁੱਧ 11-12 ਲੀਟਰ ਪਹਿਲੇ ਸੂਏ ਕੱਢਿਆ ਵਾ। ਇਹ ਵੀ ਪਿਓਰ ਆ। ਮਤਲਬ ਕਿ ਗੱਲ ਤਾਂ ਵੀ ਭਾਅ ਵੀ ਮਤਲਬ ਕਿ ਜਾਇਜ਼ ਹੀ ਕਰਨੇ ਵੀ ਜਿਹੜਾ ਉੱਡਦੀਆਂ ਹੀ ਜਾਣ, ਵੀ ਉੱਡਦੀਆਂ ਹੀ ਜਾਣ ਜਿਹੜੀਆਂ।
ਚਲੋ ਜੀ,
ਚੱਪਣ ਤਾਪਣ ਬਹੁਤ ਜ਼ਿਆਦਾ ਚੰਗੀ ਭੋਲੀ ਆ।
ਲਿਆ ਘੁਮਾ ਦਿਓ ਜੀ।
ਚੰਗੀ ਝੋਟੀ ਨੇ, ਸਿੰਗ ਬਹੁਤ ਵਧੀਆ ਲੱਗਾ। ਆਹ ਵੇਖੋ, ਥੱਲਿਓਂ ਬਹੁਤ ਜ਼ਿਆਦਾ ਸਾਫ਼ ਹੈ ਜੀ। ਵੇਖ। ਚੰਗੀ ਝੋਟੀ, ਦੋਵੇਂ ਝੋਟੀਆਂ ਬਹੁਤ ਸਾਫ਼ ਹੈ।
ਇਹ ਵੀ ਬਹੁਤ ਜ਼ਿਆਦਾ ਥੱਲਿਓਂ ਬੜੀ ਸਾਫ਼ ਕਰੀ, ਅਸੀਂ ਥੱਲੇ ਦੀ ਮਾੜੀ ਮੈਂਹ ਨਹੀਂ ਲਈ।
ਹਾਂਜੀ ਹਾਂਜੀ।
ਮਤਲਬ ਕਿ ਗੱਲ ਇਸ ਤਰ੍ਹਾਂ ਵਾ ਵੀ ਝੋਟੀ ਦੇ ਪਿੱਛੇ ਦੀ ਤੇ ਥਣਾਂ ਦੀ ਫੁੱਲ ਗਾਰੰਟੀ ਹੋਊਗੀ। ਤੇ ਝੋਟੀ ਨੇ ਪਹਿਲੇ ਸੂਏ ਦੁੱਧ 10 ਤੋਂ 11 ਲੀਟਰ ਕੱਢਿਆ, ਐਰਕਾ 12-13 ਲੀਟਰ ਦੁੱਧ ਕੱਢੀ ਜਾਊਗੀ। ਤੇ ਮੁੱਲ ਭਾਵੇਂ ਲੱਖ ਕਰੀ ਜਾਈਏ, 85,000 ਦੀ ਦੇ ਦਾਂਗੇ,
ਬਸ ਨਿਗਾਹ ਜੀ।
82 ਦੀ ਦੇ ਦਾਂਗੇ, ਕਿਉਂਕਿ ਜਿਹੜੀਆਂ ਉੜਦੀਆਂ ਹੀ ਜਾਣ, ਵੇਚਦੀਆਂ ਜਾਣ।
ਉੜਦੀਆਂ ਜਾਣ। ਵੇਖੋ ਜੀ ਭਾਜੀ, ਬਹੁਤ ਜ਼ਿਆਦੀਆਂ ਝੋਟੀਆਂ ਚੰਗੀਆਂ, ਨਿੱਕਾ ਨਿੱਕਾ ਰੇਟ ਕੀਤਾ ਭਾਜੀ ਉਹਨਾਂ ਨੇ।
ਤੇ
ਆਹ ਵੇਖੋ, ਫੇਰ ਵਿਖਾਉਂਦੇ।
ਅਸਲ ਵਾ ਅਸਲ ਇਹ ਅਸਲ ਵਾ।
ਅਸਲ ਝੋਟੀਆਂ ਵੇਖੋ ਕਿੰਨੀ ਸਾਫ਼ ਹੈ ਥੱਲੇ ਦੀ
ਬਾਕੀ ਪ੍ਰੇਮ ਕਰਨ ਵਾਲੇ ਭੈਣ ਭਰਾਵਾਂ ਨੂੰ ਮਤਲਬ ਕਿ ਗੱਲ ਇਦਾਂ ਵਾ ਵੀ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਕਰਨ ਤੇ ਲਾਇਕ ਕਰਨ, ਤੇ ਚਲੋ ਸਾਡਾ ਮਤਲਬ ਕਿ ਗੱਲ ਦਾ ਹੌਸਲਾ ਜਿਹੜਾ ਵਧੇ।
ਝੋਟੀ। ਲਾਈਕ। ਹਾਂਜੀ ਹਾਂਜੀ।
ਤੇ ਵੀਡੀਓ ਫੇਰ ਰੋਜ਼ ਹੀ ਮਤਲਬ ਕਿ ਪਿਆ ਕਰੂਗੀ, ਭਾਵੇਂ ਦੋਵਾਂ ਤਿੰਨਾਂ ਚਾਵਾਂ ਦੇ ਮਾਲ ਤੇ ਵੈਸੇ ਰਹਿੰਦਾ ਰਹਿੰਦਾ ਵਾ ਕੋਲ, ਹੁਣ ਵੀ ਮਈਆਂ 6-7 ਵਾ, ਪਰ ਮਤਲਬ ਕਿ ਗੱਲ ਇਦਾਂ ਵਾ ਵੀ ਛੋਟੇ ਛੋਟੇ ਰੇਟ ਕਰਕੇ ਪਾਇਆ ਕਰਨੀਆਂ ਵਾ।
ਵਧੀਆ, ਸਹੀ ਗੱਲ। ਰੋਜ਼।
ਤੇ ਰੋਜ਼ ਹੀ ਇੱਕ ਦਿਨ ਛੱਡ ਕੇ ਜਾਂ ਰੋਜ਼ ਹੀ ਵੀਡੀਓ ਪਿਆ ਕਰੂਗੀ, ਮਤਲਬ ਕਿ ਰੋਜ਼ ਹੀ ਮਤਲਬ ਕਿ ਸਵੇਰੇ ਸਵੇਰੇ 7-8 ਵਜੇ ਨਾਲ ਵੀਡੀਓ ਪਿਆ ਕਰੂਗੀ, ਸਾਰੇ ਭੈਣ ਭਰਾ ਵੇਖਿਆ ਕਰਨ।
ਠੀਕ ਹੈ ਜੀ ਭਾਜੀ।
ਤੇ ਪਿੰਡ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 8879262965। ਸਤਿ ਸ਼੍ਰੀ ਅਕਾਲ।